ਸਾਡੇ ਖਡੂਰ ਸਾਹਿਬ ਤੋਂ ਅਜੇ ਤੱਕ 19 ਬੱਚੇ ਸਾਡੇ ਅਫਸਰ ਬਣ ਚੁੱਕੇ ਆ ਤੇ ਕੁਝ ਬੱਚੇ ਅਜੇ ਵੀ ਨੈਸ਼ਨਲ ਡਿਫੈਂਸ ਅਕੈਡਮੀ ਵਿੱਚ ਟ੍ਰੇਨਿੰਗ ਲੈ ਰਹੇ ਆ। ਤੇ ਇਸ ਵਾਰੀ ਸਾਡੇ 8 ਬੱਚੇ ਹੋਰ ਪਾਸ ਹੋਏ ਆ ਇਸ ਸਾਲ ਦੇ ਵਿੱਚ, ਤੇ ਜੋ ਕਿ ਹੁਣ ਇਹਨਾਂ ਨੇ SSB ਵੀ ਕਲੀਅਰ ਕਰ ਲਈ ਆ, ਤੇ ਹੁਣ ਜਦੋਂ ਇਹਨਾਂ ਦੀ ਕਾਲ ਲੈਟਰ ਆਏਗੀ ਤੇ ਉਹ ਨੈਸ਼ਨਲ ਡਿਫੈਂਸ ਅਕੈਡਮੀ ਨੂੰ ਜੁਆਇਨ ਕਰਨਗੇ। ਤੇ ਸਾਡੇ ਟੋਟਲ ਮਿਲ ਕੇ 24 ਬੱਚੇ ਹੋ ਜਾਣਗੇ ਇਸ ਇੰਸਟੀਚਿਊਟ ਦੇ ਜਿਹੜੇ ਕਿ ਡਿਫੈਂਸ ਆਫਸਰਸ ਬਣ ਚੁੱਕੇ ਹੋਣਗੇ।
ਤੇ ਮੇਰੀ selection National Defence Academy Army Wing ਦੇ ਵਿੱਚ ਹੋਈ ਹੈ ਜੀ। ਜੀ, ਟੋਟਲ ਸਾਡੇ ਇਸ ਵਾਰ ਰਿਟਨ ਦੇ ਵਿੱਚ 15 ਬੱਚੇ ਕਲੀਅਰ ਕੀਤੇ ਆ, ਜਿਨ੍ਹਾਂ ਤੋਂ 5 ਨੇ ਇਸ ਵਾਰ ਸਿਲੈਕਟ ਹੋਏ ਆ।
ਇਹ NDA ਦੀ ਅੱਜ ਜੋ ਬੱਚਿਆਂ ਦੀ ਸਫਲਤਾ ਦੇ ਸੰਬੰਧ ਵਿੱਚ ਸਮਾਗਮ ਹੋਇਆ, ਇਹ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਵੱਖ-ਵੱਖ ਪ੍ਰਾਂਤਾਂ ਵਿੱਚੋਂ, ਵੱਖ-ਵੱਖ ਪਿੰਡਾਂ ਵਿੱਚੋਂ ਬੱਚੇ ਇੱਥੇ ਆਉਂਦੇ ਨੇ ਤੇ ਪਲੱਸ 1 ਪਲੱਸ 2 2 ਸਾਲ ਦੀ ਉਹਨਾਂ ਨਾਲ ਪੜ੍ਹਾਈ ਹੁੰਦੀ ਆ। ਉਸ ਤੋਂ ਬਾਅਦ ਉਹਨਾਂ ਦੀ ਲਿਖਤੀ ਨਾਲ ਨਾਲ ਟੈਸਟ ਦੀ ਤਿਆਰੀ ਹੁੰਦੀ ਆ, ਨਾਲ SSB ਦੀ ਤਿਆਰੀ ਹੁੰਦੀ ਆ। ਇਹ ਤਿੰਨੇ ਮਤਲਬ ਬਰਾਬਰ ਵਿੱਦਿਆ ਚੱਲਦੀਆਂ। ਤੇ ਅੱਜ ਮਹਾਰਾਜ ਕਿਰਪਾ ਨਾਲ 5 ਬੱਚੇ ਆਪਣੇ ਸਫਲ ਹੋਏ ਨੇ SSB ਦੇ ਵਿੱਚ। ਤਿੰਨ ਬੱਚੇ ਜੋ ਅਪ੍ਰੈਲ ਦੇ ਵਿੱਚ ਐਗਜ਼ਾਮ ਹੁੰਦਾ ਤੇ ਇੱਕ ਸਤੰਬਰ 'ਚ ਹੁੰਦਾ। ਅਪ੍ਰੈਲ ਦੇ ਮਹੀਨੇ ਜਿਹੜੇ ਉਹ ਤਿੰਨ ਬੱਚੇ SSB clear ਕਰ ਗਏ ਔਰ ਸਤੰਬਰ ਦੇ ਜਿਹੜੇ ਬੱਚੇ ਉਹ ਪੰਜ ਬੱਚੇ, ਅੱਠ ਬੱਚੇ ਮਹਾਰਾਜ ਕਿਰਪਾ ਨਾਲ ਜਿਹੜੇ ਸਿੱਧੇ ਅਫਸਰਾਂ ਦੀ ਭਰਤੀ 'ਚ ਯੋਗਤਾ ਉਹਨਾਂ ਬਣ ਗਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਇਹ ਜਿਹੜੀ ਇੰਸਟੀਚਿਊਟ ਹੈਗੀ ਆ, ਨਿਸ਼ਾਨੇ ਸਿੱਖੀ Institute of Science and Training, ਇਹਦੇ ਵਿੱਚ ਅਸੀਂ ਬੱਚਿਆਂ ਨੂੰ ਬੇਸਿਕਲੀ ਟ੍ਰੇਨਿੰਗ ਦਿੰਦੇ ਹਾਂ। ਉਹਨਾਂ ਨੂੰ ਇੱਥੋਂ 11ਵੀਂ 12ਵੀਂ ਕਰਾਈ ਦੀ ਹੈ ਤੇ ਟ੍ਰੇਨਿੰਗ ਦੇਈਦੀ ਹੈ ਤਾਂ ਜੋ ਕਿ ਵੀ ਆਰਮਡ ਫੋਰਸਿਸ, ਡਿਫੈਂਸ ਫੋਰਸਿਸ ਵਿੱਚ ਐਜ਼ ਐਨ ਆਫੀਸਰ ਜਾ ਸਕਣ, ਜਿਵੇਂ ਕਿ ਆਰਮੀ, ਨੇਵੀ, ਏਅਰ ਫੋਰਸ ਦੇ ਵਿੱਚ। ਤੇ ਇਹ ਜ਼ਿਆਦਾਤਰ ਬੱਚੇ ਜਿਹੜੇ ਸਾਡੇ ਕੋਲ ਆਉਂਦੇ ਹੈਗੇ ਆ, ਪਿੰਡਾਂ ਦੇ ਹੁੰਦੇ ਆ, ਬਾਰਡਰ ਏਰੀਆਜ਼ ਦੇ ਆ, ਲੋਕਲ ਏਰੀਆਜ਼ ਦੇ ਆ ਤੇ ਪਿੰਡਾਂ ਦੇ ਸਕੂਲੋਂ ਪੜ੍ਹ ਕੇ ਆਏ ਹੁੰਦੇ ਆ। ਤੇ 2 ਸਾਲ ਦੇ ਵਿੱਚ ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇਈਦੀ ਆ, ਉਹਨਾਂ ਨੂੰ ਪੜ੍ਹਾਈ ਕਰਾਈਦੀ ਆ ਤੇ ਨਾਲੇ ਟ੍ਰੇਨਿੰਗ ਦੇਈਦੀ ਆ ਤਾਂ ਜੋ ਕੋਈ ਚੰਗੇ ਸਿਟੀਜ਼ਨ ਬਣ ਸਕਣ। ਉਹਨਾਂ ਨੂੰ ਧਾਰਮਿਕ ਵਿੱਦਿਆ ਵੀ ਦੇਈਦੀ ਹੈ, ਨਾਲ ਦੇ ਨਾਲ ਉਹਨਾਂ ਨੂੰ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਸੀਗੇ ਕਿ ਸੇਂਟ ਐਂਡ ਸੋਲਜਰ, ਤੇ ਉਹਨਾਂ ਨੂੰ ਅਸੀਂ ਬਣਾਉਣ ਦੀ ਕੋਸ਼ਿਸ਼ ਕਰੀਦੀ ਆ ਕਿ ਸੰਤ ਤੇ ਸਿਪਾਹੀ ਬਣਾਈਏ। ਉਹਨਾਂ ਨੂੰ ਅਧਿਆਤਮਿਕ ਸਿੱਖਿਆ ਵੀ ਦੇਈਦੀ ਹੈ, ਜਿਹਦੇ ਵਿੱਚ ਕੋਈ ਆਪਣਾ ਪਰਮਾਤਮਾ ਦੇ ਵਿੱਚ ਜਿਹਦੇ ਵਿੱਚ ਵਿਸ਼ਵਾਸ ਰੱਖਦੇ ਆ, ਤੇ ਉਹਨਾਂ ਨੂੰ ਅਸੀਂ ਫਿਰ ਬਾਕੀ ਟ੍ਰੇਨਿੰਗ ਦੇਈਦੀ ਤਾਂ ਜੋ ਕਿ ਉਹ ਮਿਲਟਰੀ ਦੇ ਵਿੱਚ ਅਫਸਰ ਬਣ ਸਕਣ।
ਹੁਣ ਤੱਕ ਕਿੰਨੇ ਬੱਚੇ ਜਿਹੜੇ ਆਪਣੇ ਵੱਖ-ਵੱਖ ਅਹੁਦਿਆਂ ਤੇ ਅਫਸਰ ਬਣ ਚੁੱਕੇ ਆ ਇਹ ਇੰਸਟੀਚਿਊਟ ਦੇ?
ਸਾਡੇ ਖਡੂਰ ਸਾਹਿਬ ਤੋਂ ਅਜੇ ਤੱਕ 19 ਬੱਚੇ ਸਾਡੇ ਅਫਸਰ ਬਣ ਚੁੱਕੇ ਆ ਤੇ ਕੁਝ ਬੱਚੇ ਅਜੇ ਵੀ ਨੈਸ਼ਨਲ ਡਿਫੈਂਸ ਅਕੈਡਮੀ ਵਿੱਚ ਟ੍ਰੇਨਿੰਗ ਲੈ ਰਹੇ ਆ। ਤੇ ਇਸ ਵਾਰੀ ਸਾਡੇ 8 ਬੱਚੇ ਹੋਰ ਪਾਸ ਹੋਏ ਆ ਇਸ ਸਾਲ ਦੇ ਵਿੱਚ, ਤੇ ਜੋ ਕਿ ਹੁਣ ਇਹਨਾਂ ਨੇ SSB ਵੀ ਕਲੀਅਰ ਕਰ ਲਈ ਆ, ਤੇ ਹੁਣ ਜਦੋਂ ਇਹਨਾਂ ਦੀ ਕਾਲ ਲੈਟਰ ਆਏਗੀ ਤੇ ਉਹ ਨੈਸ਼ਨਲ ਡਿਫੈਂਸ ਅਕੈਡਮੀ ਨੂੰ ਜੁਆਇਨ ਕਰਨਗੇ। ਤੇ ਸਾਡੇ ਟੋਟਲ ਮਿਲ ਕੇ 24 ਬੱਚੇ ਹੋ ਜਾਣਗੇ ਇਸ ਇੰਸਟੀਚਿਊਟ ਦੇ ਜਿਹੜੇ ਕਿ ਡਿਫੈਂਸ ਆਫਸਰਸ ਬਣ ਚੁੱਕੇ ਹੋਣਗੇ।
ਜੀ, ਮੇਰਾ ਨਾਮ ਸਿੱਧਪ੍ਰੀਤ ਸਿੰਘ ਹੈ ਜੀ ਤੇ ਮੈਂ ਜਲੰਧਰ ਸ਼ਹਿਰ ਦਾ ਰਹਿਣ ਵਾਲਾ ਹਾਂ ਤੇ ਮੇਰੀ selection National Defence Academy Army Wing ਦੇ ਵਿੱਚ ਹੋਈ ਹੈ ਜੀ।
ਕਿਵੇਂ ਦਾ ਸਫ਼ਰ ਰਿਹਾ ਹੁਣ ਤੱਕ ਦਾ, ਕਿਵੇਂ ਕਿਵੇਂ ਕਠਿਨਾਈਆਂ ਦਾ ਵੀ ਕੋਈ ਸਾਹਮਣਾ ਕਰਨਾ ਪਿਆ ਜਦੋਂ ਇੱਧਰ ਆਪਾਂ ਆਉਂਦੇ ਹਾਂ, ਤਾਂ ਕੀ ਕਹਿਣਾ ਚਾਹੋਗੇ?
ਜੀ ਮਤਲਬ ਹਾਂ, ਬਿਲਕੁਲ ਹੁੰਦਾ ਹੀ ਹੈ ਕਿ ਸ਼ੁਰੂ ਦੇ ਵਿੱਚ ਆਪਾਂ ਪਹਿਲਾਂ ਸਿਵਲੀਅਨ ਬੈਕਗਰਾਉਂਡ ਦੇ ਹਾਂ ਪੂਰੀ ਤਰ੍ਹਾਂ, ਅਤੇ ਜਲੰਧਰ ਦੇ ਵਿੱਚ ਆਪਾਂ ਡੇ ਸਕਾਲਰ ਸੀ, ਪਰ ਜਦੋਂ ਇੱਥੇ ਆਏ ਤਾਂ ਸਾਰਾ ਕੁਝ ਤਾਂ ਸਵੇਰੇ ਰੋਜ਼ PT ਹੁੰਦੀ ਸੀ। ਸ਼ੁਰੂ ਦੇ ਵਿੱਚ ਹਾਂ ਥੋੜ੍ਹੀ ਜਿਹੀ ਔਖ ਹੁੰਦੀ ਹੈ, ਪਰ ਟਾਈਮ ਟੂ ਟਾਈਮ ਸਾਰਾ ਕੁਝ ਆਪਾਂ ਆਪਣੇ ਆਪ ਨੂੰ ਢਾਲ ਲਈਦਾ ਅਤੇ ਇੱਦਾਂ ਹੀ।
ਤਾਂ ਹੁਣ ਕੀ ਕਹਿਣਾ ਚਾਹੋਗੇ, ਜਿਹੜਾ ਇਹ ਇੰਸਟੀਚਿਊਟ ਤੋਂ ਕੀ ਕੀ ਸਿੱਖਿਆ ਮਿਲੀ ਤੁਹਾਨੂੰ ਹੁਣ ਤੱਕ?
ਜੀ ਪਹਿਲਾਂ ਤਾਂ ਮੈਂ ਬਾਬਾ ਸੇਵਾ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਮੁਕਾਮ 'ਤੇ ਖੜ੍ਹੇ ਹਾਂ ਜੀ। ਅਤੇ ਹਾਂ, ਇਸ ਇੰਸਟੀਚਿਊਟ ਤੋਂ ਸਾਨੂੰ ਇਹੀ ਸਿੱਖਿਆ ਮਿਲੀ, ਪਹਿਲੀ ਗੱਲ ਤਾਂ ਸਾਡੇ ਇੱਦਾਂ ਫਿਜ਼ੀਕਲ ਟ੍ਰੇਨਿੰਗ ਵੀ ਕਾਫੀ ਵਧੀਆ ਰਹੀ। ਸਾਡਾ ਫਿਜ਼ੀਕਲ ਰੋਜ਼ ਸਵੇਰੇ ਦੌੜਾਉਣਾ, ਰੋਜ਼ ਐਕਸਰਸਾਈਜ਼ ਹੋਣਾ, ਉਹ ਵੀ ਕਾਫੀ ਵਧੀਆ ਰਿਹਾ। ਉਹ ਤੋਂ ਬਾਅਦ ਸਾਡੇ ਰੋਜ਼ ਸਵੇਰੇ ਜਿੱਦਾਂ ਕਲਾਸਾਂ ਲੱਗਣੀਆਂ, ਸ਼ਾਮ ਨੂੰ ਸਾਡੇ ਡਾਊਟ ਸੈਸ਼ਨ ਹੋਣੇ, ਅਤੇ ਸ਼ਾਮ ਦਾ ਜਿਹੜਾ ਸਟੱਡੀ ਪੀਰੀਅਡ ਉਹਦੇ ਵਿੱਚ ਵੀ ਟੀਚਰਸ ਪੂਰਾ ਕੋਆਪਰੇਟ ਕਰਦੇ ਸੀ, ਉਹ ਵੀ ਸੀ। ਅਤੇ ਨਾਲ ਨਾਲ ਸਾਨੂੰ ਜਿਹੜਾ ਗੁਰਬਾਣੀ ਦੇ ਨਾਲ ਜੋੜਿਆ, ਅਤੇ ਆਹ ਤਿੰਨਾਂ ਚੀਜ਼ਾਂ ਕਰਕੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਇੰਸਟੀਚਿਊਟ ਦਾ ਅਤੇ ਇਸ ਪੂਰੀ ਸੰਸਥਾ ਦਾ। ਜੀ ਟੋਟਲ ਸਾਡੇ ਇਸ ਵਾਰ ਰਿਟਨ ਦੇ ਵਿੱਚ 15 ਬੱਚੇ ਕਲੀਅਰ ਕੀਤੇ ਆ, ਜਿਨ੍ਹਾਂ ਤੋਂ 5 ਨੇ ਇਸ ਵਾਰ ਸਿਲੈਕਟ ਹੋਏ ਆ।
ਵਾਹਿਗੁਰੂ ਜੀ ਫਤਿਹ। ਇਹ ਪਾਵਨ ਧਰਤੀ ਖਡੂਰ ਸਾਹਿਬ, ਜਿਸ ਨੂੰ ਅੱਠ ਗੁਰੂ ਸਾਹਿਬਾਨਾਂ ਨੇ ਵਾਰ ਚਰਨ ਪਾਏ, ਪਵਿੱਤਰ ਕੀਤਾ। ਇਹ NDA ਦੀ ਅੱਜ ਜੋ ਬੱਚਿਆਂ ਦੀ ਸਫਲਤਾ ਦੇ ਸੰਬੰਧ ਵਿੱਚ ਸਮਾਗਮ ਹੋਇਆ, ਇਹ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਵੱਖ-ਵੱਖ ਪ੍ਰਾਂਤਾਂ ਵਿੱਚੋਂ, ਵੱਖ-ਵੱਖ ਪਿੰਡਾਂ ਵਿੱਚੋਂ ਬੱਚੇ ਇੱਥੇ ਆਉਂਦੇ ਨੇ ਅਤੇ +1 +2 2 ਸਾਲ ਦੀ ਉਹਨਾਂ ਨਾਲ ਪੜ੍ਹਾਈ ਹੁੰਦੀ ਆ। ਉਸ ਤੋਂ ਬਾਅਦ ਉਹਨਾਂ ਦੀ ਲਿਖਤੀ ਨਾਲ ਨਾਲ ਟੈਸਟ ਦੀ ਤਿਆਰੀ ਹੁੰਦੀ ਆ, ਨਾਲ SSB ਦੀ ਤਿਆਰੀ ਹੁੰਦੀ ਆ। ਇਹ ਤਿੰਨੇ ਮਤਲਬ ਬਰਾਬਰ ਵਿੱਦਿਆ ਚੱਲਦੀਆਂ ਅਤੇ ਅੱਜ ਮਹਾਰਾਜ ਕਿਰਪਾ ਨਾਲ ਪੰਜ ਬੱਚੇ ਆਪਣੇ ਸਫਲ ਹੋਏ ਨੇ SSB ਦੇ ਵਿੱਚ। ਤਿੰਨ ਬੱਚੇ ਜੋ ਅਪ੍ਰੈਲ ਦੇ ਵਿੱਚ ਐਗਜ਼ਾਮ ਹੁੰਦਾ ਅਤੇ ਇੱਕ ਸਤੰਬਰ 'ਚ ਹੁੰਦਾ। ਅਪ੍ਰੈਲ ਦੇ ਮਹੀਨੇ ਜਿਹੜੇ ਉਹ ਤਿੰਨ ਬੱਚੇ SSB clear ਕਰ ਗਏ ਔਰ ਸਤੰਬਰ ਦੇ ਜਿਹੜੇ ਬੱਚੇ ਉਹ ਪੰਜ ਬੱਚੇ, ਅੱਠ ਬੱਚੇ ਮਹਾਰਾਜ ਕਿਰਪਾ ਨਾਲ ਜਿਹੜੇ ਸਿੱਧੇ ਅਫਸਰਾਂ ਦੀ ਭਰਤੀ 'ਚ ਯੋਗਤਾ ਉਹਨਾਂ ਬਣ ਗਈ ਆ। ਅਤੇ ਹੁਣ ਤੱਕ 24-25 ਬੱਚੇ ਜਿਹੜੇ ਉਹ ਆਪਣੇ NDA Khadakwasla Poona ਆਪਣੀ ਉੱਥੇ ਤਿਆਰੀ ਕਰ ਰਹੇ ਨੇ, ਆਪਣੀ ਦੀ NDA ਦੀ ਟ੍ਰੇਨਿੰਗ ਲੈ ਰਹੇ ਨੇ, ਕੋਈ ਵੱਖ ਫੋਰਸਾਂ, ਏਅਰ ਫੋਰਸ, ਨੇਵੀ, ਆਰਮੀ। ਅਤੇ ਔਰ ਇਸ ਤੋਂ ਬਿਨਾਂ ਵੀ ਜਿਹੜੇ ਬੱਚੇ ਤੇ ਨਹੀਂ ਹੁੰਦੇ, ਉਹ 90 ਬੱਚੇ ਲਗਭਗ ਆਪਣੇ ਮਰਚੈਂਟ ਨੇਵੀ ਵਿੱਚ ਹੋ ਗਏ ਸਫਲ, ਕਿਉਂਕਿ NDA ਦਾ ਟਫ ਹੈ, ਔਖਾ ਵਾ, ਅਤੇ ਨੇਵੀ, ਮਰਚੈਂਟ ਨੇਵੀ ਦਾ ਸੌਖਾ, ਅਤੇ ਇਸ ਤਰ੍ਹਾਂ 90 ਬੱਚੇ ਉਹਦੇ ਵਿੱਚ ਹੀ ਆਪਣੇ ਸਫਲ ਹੋ ਗਏ ਨੇ। ਸੋ ਅੱਜ ਗੁਰੂ ਦੀ ਕਿਰਪਾ ਨਾਲ ਬਹੁਤ ਗੁਰੂ ਅੰਗਦ ਸਾਹਿਬ ਦਾ ਸ਼ੁਕਰਾਨਾ, ਮਾਲਕ ਦਾ, ਪ੍ਰਭੂ ਦਾ। ਇਹ ਬੱਚਿਆਂ ਨੇ ਮਿਹਨਤ ਕੀਤੀ ਆ, ਸਟਾਫ ਨੇ ਸਾਰੇ ਮਿਹਨਤ ਕਰਕੇ ਪੜ੍ਹਾਇਆ, ਮੇਜਰ ਜਨਰਲ ਸਾਹਿਬ, ਕਰਨਲ ਸਾਹਿਬ, ਸਾਰੇ ਸਟਾਫ, ਸਾਰਾ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰੂ ਨੇ ਕਿਰਪਾ ਕਰਕੇ ਅੱਜ ਇਹ ਸਫਲਤਾ ਬਖਸ਼ੀ ਆ। ਸਭ ਸੰਗਤਾਂ ਨੂੰ ਬਹੁਤ ਬਹੁਤ ਇਸ ਬਾਤ ਦੀ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਕਿਹੜੀਆਂ ਇੱਥੇ ਸਹੂਲਤਾਂ ਦਿੱਤੀਆਂ ਜਾ ਰਹੀਆਂ ਤੁਹਾਡੇ ਵੱਲੋਂ ਜਿਹਦੇ ਕਰਕੇ ਇਹਨਾਂ ਨੂੰ ਇਹ ਸਫਲਤਾ ਮਿਲੀ?
ਇੱਥੇ ਤੇ ਇੱਕ ਫੈਕਲਟੀ ਜਿਹੜੀ ਉਹ ਖਾਸ ਖਾਸ ਕਰਕੇ ਚੰਡੀਗੜ੍ਹ ਤੋਂ ਮੁਹੱਈਆ ਕਰਾਈ, ਉਹ ਨਾਲ ਸਿਲੇਬਸ ਦਾ ਵੀ, ਨਾਲ ਬੋਰਡ ਦਾ ਵੀ ਤਿਆਰੀ ਕਰਾਉਂਦੀ ਆ, ਨਾਲ ਲਿਖਤੀ ਟੈਸਟ ਕਰਾਉਂਦੀ ਆ। ਉਹ ਤੋਂ ਲਿਖਤੀ ਤੋਂ ਬਾਅਦ ਮੁੜ ਕੇ ਜਿਹੜੀ SSB ਦੀ ਹੈਗੀ, ਉਹ ਫਿਰ ਦਿੱਲੀ, ਨੋਇਡਾ, ਕਰਨਲ MP Singh ਉਹਨਾਂ ਪਾਸੋਂ SSB ਦੀ ਟ੍ਰੇਨਿੰਗ ਉਹਨਾਂ ਕੋਲ ਕਰਾਈ ਜਾਂਦੀ ਆ। ਤੇ ਮੇਜਰ ਜਨਰਲ ਬਲਵਿੰਦਰ ਸਿੰਘ ਜੀ, ਇੱਕ ਗਰੁੱਪ ਕੈਪਟਨ ਨੇ ਸਰਦਾਰ ਬਲਜੀਤ ਹੋਣੇ, ਉਹ ਸਾਰਾ ਇਹਨਾਂ ਦੀਆਂ ਜਿਹੜੇ ਅਫਸਰ ਨੇ, ਕਰਨਲ ਗੁਰਮੀਤ ਸਿੰਘ ਨੇ, ਉਹ ਸਾਰੇ ਮਾਹੌਲ, PT drill, ਉਹਦੇ ਦੀ ਜੋ ਕ੍ਰੋਸ ਕੰਟਰੀ, ਅਬਸਟੀਕਲ ਕੋਰਸ, ਜੋ ਗੁਰਬਾਣੀ ਦੇ ਨਾਲ ਜੋੜਨਾ, ਸੇਵਾ ਦੇ ਨਾਲ ਜੋੜਨਾ, ਇਹ ਸਾਰੇ ਪੱਖ ਇੱਥੇ ਪਹਿਲੂ ਸਰਬਪੱਖੀ ਵਿਕਾਸ ਬੱਚੇ ਦਾ ਹੁੰਦਾ ਤੇ ਬੱਚੇ ਦਾ ਸਵੈਮਾਨ ਵੱਧਦਾ ਤੇ ਇੱਛਾ ਸ਼ਕਤੀ ਵੱਧਦੀ ਆ। ਉਸ ਤਰ੍ਹਾਂ ਇਹ ਗੁਰੂ ਦੀ ਅਸਲੀ ਕਿਰਪਾ ਕਾਲ ਕੇਰੀ ਭਈ ਜੀ, ਤੇ ਮੇਰੀ ਅਸਲੀ ਤੇ ਗੁਰੂ ਦੀ ਕਿਰਪਾ ਗੁਰੂ ਦੀ ਹੁੰਦੀ ਆ, ਬਹਾਨਾ ਕੋਈ ਵੀ ਬਣ ਜੇ। ਤੇ ਸੱਚੇ ਪਾਤਸ਼ਾਹ ਨੇ ਮਿਹਨਤ ਕਰਦੇ ਨੇ ਬੱਚੇ, ਰਾਤ 2-2 ਵਜੇ ਤੱਕ ਵੀ ਰਾਤ ਪੜ੍ਹਦੇ ਨੇ ਬੱਚੇ ਜਦੋਂ ਐਗਜ਼ਾਮ ਦਾ ਦਿਨ ਆਉਂਦੇ ਨੇ। ਸੋ ਇਹ ਸਾਰੀ ਗੁਰੂ ਦੀ ਕਿਰਪਾ।
ਸਰ, ਮੇਰਾ ਨਾਮ ਬਲਰੂਪ ਸਿੰਘ ਹੈ।
ਮਤਲਬ ਕੀ ਕਹੋਗੇ, ਏਅਰਫੋਰਸ ਵਿੱਚ ਜਾ ਰਹੇ ਹੋ ਤਾਂ ਕਿੱਦਾਂ ਦਾ ਇਹ ਰਿਹਾ ਸਫ਼ਰ ਰਿਹਾ ਇੱਥੋਂ ਤੱਕ ਦਾ, ਤਾਂ ਕਿੰਨੇ ਸਮਾਂ ਪੜ੍ਹਾਈ ਕਰਨੀ ਪਈ?
ਸਮਾਂ ਤੇ ਇੱਥੋਂ ਦਾ ਪਤਾ ਲਈ 10ਵੀਂ ਤੋਂ ਬਾਅਦ ਹੀ ਪੜ੍ਹਾਈ ਸ਼ੁਰੂ ਕੀਤੀ ਸੀ, ਪਰ 2 ਸਾਲ ਦੀ ਪੜ੍ਹਾਈ ਤੇ ਮਿਹਨਤ ਥੋੜ੍ਹੀ ਔਖੀ ਸੀ। ਕਠਿਨਾਈਆਂ ਵੀ ਆਈਆਂ ਕਿਉਂਕਿ ਘਰੋਂ ਬਾਹਰ ਇਕੱਲੇ ਰਹਿਣਾ, ਪਹਿਲੀ ਵਾਰੀ ਇੱਦਾਂ ਦਾ ਸਫ਼ਰ ਸੀ। ਅਤੇ ਪਰ ਹੌਲੀ ਹੌਲੀ ਲਾਈਕ ਜਿੰਨੇ ਇੱਥੇ ਦੋਸਤ ਬਣ ਜਾਂਦੇ ਨੇ ਅਤੇ ਤੁਹਾਨੂੰ ਇੱਥੋਂ ਦਾ ਮਾਹੌਲ ਕੰਪੈਰੀਟਿਵਲੀ ਛੇਤੀ ਛੇਤੀ ਹੌਲੀ ਹੌਲੀ ਜ਼ਿਆਦਾ ਵਧੀਆ ਲੱਗਣ ਲੱਗ ਜੂਗਾ, ਕਿਉਂਕਿ ਇੱਥੋਂ ਦੇ ਜਿੰਨੇ ਤੁਹਾਡੇ ਦੋਸਤ ਹੁੰਦੇ ਨੇ ਨਾ, ਤੁਸੀਂ ਕਿਸੇ ਵੇਲੇ ਤੁਹਾਡਾ ਨਹੀਂ ਮਨ ਕਰਦਾ ਪੜ੍ਹਨ ਦਾ, ਪਰ ਉਹ ਤੁਹਾਨੂੰ ਪੁਸ਼ ਕਰਦੇ ਨੇ ਕਿ ਹੋਰ ਪੜ੍ਹੋ, ਮਿਹਨਤ ਚਾਹੀਦੀ ਹੈ, ਵੱਡੇ ਮੁਕਾਮ 'ਤੇ ਜਾਣਾ ਹੈ। ਅਤੇ ਬਸ ਇੱਦਾਂ ਹੀ ਮਿਹਨਤ ਕਰਦੇ ਕਰਦੇ ਦੋਸਤਾਂ ਦੇ ਸਹਾਇਤਾ, ਇਸ ਬਾਬਾ ਸੇਵਾ ਸਿੰਘ ਜੀ ਦਾ ਧੰਨਵਾਦੀ, ਉਹਨਾਂ ਦੀ ਸੰਸਥਾ ਅਤੇ ਸਾਡੇ ਟੀਚਰ ਸਾਹਿਬਾਨ, ਜੋ ਕਿ ਬਸ ਕਲਾਸ ਦੇ ਵਿੱਚ ਨਹੀਂ ਸਾਡੇ ਟੀਚਰ, ਬਲਕਿ ਸਾਡੀ ਪੂਰੀ ਜਰਨੀ ਵਿੱਚ ਸਾਡਾ ਸਾਥ ਦਿੰਦੇ ਨੇ, ਉਹਨਾਂ ਸਭ ਦਾ ਧੰਨਵਾਦੀ ਹਾਂ ਅਤੇ ਉਹਨਾਂ ਦੀ ਬਦੌਲਤ ਹੀ ਅੱਜ NDA ਵਿੱਚ ਏਅਰ ਫੋਰਸ ਦੀ SSB clear ਕੀਤੀ ਹੈ।
ਬਲਰੂਪ, ਗੱਲ ਕੀਤੀ ਜਾਵੇ ਤਾਂ ਨੌਜਵਾਨਾਂ ਵਿੱਚ ਵਿਦੇਸ਼ ਜਾਣ ਦਾ ਕਰੇਜ਼ ਹੈ, ਤਾਂ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਪੰਜਾਬ ਲਗਭਗ ਖਾਲੀ ਹੋ ਰਿਹਾ ਹੈ, ਵਿਦੇਸ਼ਾਂ ਨੂੰ ਜਿਹੜੇ ਨੌਜਵਾਨ ਜਾ ਰਹੇ ਨੇ?
ਹਾਂਜੀ, ਚਲੋ ਇੱਕ ਤਾਂ ਮੇਰਾ ਇਹ ਵੀ ਸੋਚਣਾ ਹੈ ਕਿ ਇੱਕ ਬੰਦੇ ਦਾ ਸਫਲ ਹੋਣਾ ਜ਼ਿੰਦਗੀ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੈ। ਉਹ ਸਫਲਤਾ ਜੇ ਤਾਂ ਉਹਨੂੰ ਭਾਰਤ ਵਿੱਚ ਰਹਿ ਕੇ ਮਿਲਦੀ ਹੈ ਤਾਂ ਬਹੁਤ ਹੀ ਵਧੀਆ ਗੱਲ ਹੈ, ਪਰ ਜੇ ਬੰਦੇ ਨੂੰ ਭਾਰਤ ਵਿੱਚ ਰਹਿ ਕੇ ਸਫਲਤਾ ਨਹੀਂ ਮਿਲਦੀ ਤਾਂ ਮੇਰੇ ਮੁਤਾਬਕ ਬਾਹਰ ਜਾ ਕੇ ਸਫਲਤਾ ਲੈਣ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਇੱਕ ਬੰਦਾ ਜ਼ਿੰਦਗੀ ਵਿੱਚ ਸਫਲ ਚਾਹੀਦਾ। ਪਰ ਭਾਰਤ ਵਿੱਚ ਬਹੁਤ ਸਾਰੀਆਂ ਲਾਈਕ ਓਪਰਚੁਨਿਟੀਜ਼ ਨੇ ਜਿਨ੍ਹਾਂ ਨੂੰ ਆਪਾਂ ਗ੍ਰੈਬ ਕਰ ਸਕਦੇ ਹਾਂ, ਪਰ ਉਹਨਾਂ ਨੂੰ ਉਹਨਾਂ ਵੱਲ ਵੇਖੇ ਬਿਨਾਂ ਹੀ ਸਿੱਧਾ ਵਿਦੇਸ਼ ਚਲੇ ਜਾਣਾ ਇਹ ਗਲਤ ਗੱਲ ਹੈ। ਪਰ ਜੇ ਤੁਸੀਂ ਸਾਰੇ ਬੰਨੇ ਟਰਾਈ ਕਰਦੇ ਜੇ ਅਤੇ ਤੁਸੀਂ ਨਹੀਂ ਤੁਹਾਡੀ ਗੱਲ ਬਣਦੀ ਤਾਂ ਫਿਰ ਬੰਦਾ ਵਿਦੇਸ਼ ਜਾਣ ਵਿੱਚ ਕੋਈ ਦੋ ਰਾਏ ਨਹੀਂ ਹੈ।